ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਤਕਰੀਬਨ ਦੋ ਹਫ਼ਤੇ ਪਹਿਲਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ, ਜੋ ਕਿ ਕੈਲੀਫੋਰਨੀਆ ਦੇ ਸੈਨੇਟ ਬਿੱਲ ਪੰਜ ਸੌ ਨੌਂ ਦੇ ਮੁਤਲਕ ਸੀਗੀ, ਤੇ ਕੈਲੀਫੋਰਨੀਆ ਦਾ ਸੈਨੇਟ ਬਿੱਲ ਪੰਜ ਸੌ ਨੌਂ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਹੈਗਾ ਉਹ ਬਿੱਲ, ਤੇ ਉਹ ਬਿੱਲ ਡਾਕਟਰ ਜਸਮੀਤ ਬੈਂਸ ਵੱਲੋਂ ਤੇ ਸੈਨੇਟਰ ਐਨਾ ਕੈਬੇਰਾ ਵੱਲੋਂ ਪੇਸ਼ ਕੀਤਾ ਗਿਆ ਸੀਗਾ। ਜੇ ਆਪਾਂ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਪੰਜਾਬੀ ਦੇ ਵਿੱਚ ਉਹਦਾ ਮਤਲਬ ਕੱਢਣਾ ਹੋਵੇ, ਉਹ ਇਹ ਬਣਦਾ ਹੈ ਕਿ ਜਦੋਂ ਕੋਈ ਵਿਦੇਸ਼ਾਂ ਦੀ ਸਰਕਾਰ ਕਿਸੇ ਦੂਜੇ ਦੇਸ਼ ਦੇ ਨਾਗਰਿਕ ਨੂੰ ਡਰਾਵੇ, ਧਮਕਾਵੇ, ਈਵਨ ਜਾਨ ਜਾਨੋਂ ਮਾਰਨ ਦੀ ਧਮਕੀ ਵੀ ਦੇਵੇ, ਉਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਬੋਲਿਆ ਜਾ ਸਕਦਾ ਹੈ। ਸੋ ਆਪਾਂ ਜੇ ਇਸ ਬਿੱਲ ਦੀ ਗੱਲ ਕਰੀਏ, ਇਸ ਬਿੱਲ ਦਾ ਮਕਸਦ ਇਹ ਆ ਕਿ ਜਿਹੜੀ California Office of Emergency Services ਆ, ਉਹ ਜਿਹੜੀਆਂ ਲੋਕਲ ਲਾਅ ਐਨਫੋਰਸਮੈਂਟ ਏਜੰਸੀਜ਼ ਆ, ਉਹਨਾਂ ਨੂੰ ਟ੍ਰੇਨਿੰਗ ਦੇਊਗੀ ਇਸ ਗੱਲ ਦੇ ਉੱਤੇ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਕਿੱਦਾਂ ਪਛਾਣਨਾ ਆ, ਕਿਉਂਕਿ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਆ ਉਹ ਇੱਕ ਸੂਖਮ ਰੂਪ ਦੇ ਵਿੱਚ ਅਕਸਰ ਇਹ ਵਾਪਰਦੀ ਆ। ਸੋ ਉਹਨੂੰ ਪਛਾਣਨਾ ਕਿੱਦਾਂ ਤੇ ਪਛਾਣਨ ਤੋਂ ਬਾਅਦ ਉਹਨੂੰ ਹੈਂਡਲ ਕਿੱਦਾਂ ਕਰਨਾ ਆ। ਸੋ ਭਾਰਤ ਦੀ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਇਸ ਬਿੱਲ ਨੂੰ ਰੱਦ ਕਰਾਉਣਾ ਆ। ਉਹ ਆਪ ਨਹੀਂ ਇਸ ਬਿੱਲ ਦਾ ਵਿਰੋਧ ਕਰ ਰਹੇ, ਇਸ ਕੰਮ ਦੇ ਲਈ ਉਹਨਾਂ ਦੀਆਂ ਜਥੇਬੰਦੀਆਂ ਹੈਗੀਆਂ ਅਮਰੀਕਾ ਦੇ ਵਿੱਚ। ਸੋ ਇਹ ਪਹਿਲਾ ਬਿੱਲ ਨਹੀਂਗਾ ਜਿਹੜਾ ਭਾਰਤ ਦੀ ਸਰਕਾਰ ਦੀਆਂ ਪ੍ਰੋਕਸੀ ਆਰਗੇਨਾਈਜੇਸ਼ਨਸ ਨੇ ਜਿਹੜਾ ਰੱਦ ਕਰਾਇਆ। ਇੱਕ ਬਿੱਲ ਸੀਗਾ ਵੀਹ ਤੇਈ ਦੇ ਵਿੱਚ ਜਿਹੜਾ ਪੇਸ਼ ਹੋਇਆ ਸੀਗਾ, ਐਸ ਬੀ ਚਾਰ ਜ਼ੀਰੋ ਤਿੰਨ, ਤੇ ਉਹ ਸੀਗਾ ਕਾਸਟ ਡਿਸਕ੍ਰਿਮੀਨੇਸ਼ਨ ਦੇ ਉੱਤੇ ਬਿੱਲ। ਉਹਦਾ ਮਕਸਦ ਇਹ ਸੀਗਾ ਕਿ ਕੈਲੀਫੋਰਨੀਆ ਦੇ ਅੰਦਰ ਤੁਸੀਂ ਕਿਸੇ ਵੀ ਵਿਅਕਤੀ ਦੇ ਨਾਲ ਜਾਤ ਪਾਤ ਦੇ ਆਧਾਰ ਦੇ ਉੱਤੇ ਵਿਤਕਰਾ ਨਹੀਂ ਕਰ ਸਕਦੇ। ਉਹ ਹਿੰਦੂ ਅਮਰੀਕਨ ਫਾਊਂਡੇਸ਼ਨ ਵਰਗੀਆਂ ਜਿਹੜੀਆਂ ਪ੍ਰੋਕਸੀ ਆਰਗੇਨਾਈਜੇਸ਼ਨਸ ਆ, ਉਹਨਾਂ ਨੇ ਐਨ ਐਂਡ ਸਟੇਜ ਉੱਤੇ ਉਹ ਵੀ ਰੱਦ ਕਰਾ ਦਿੱਤਾ ਸੀਗਾ ਬਿੱਲ। ਉਹ ਸਿਰਫ ਜਿਹੜਾ ਕੈਲੀਫੋਰਨੀਆ ਦਾ ਗਵਰਨਰ ਆ ਗੈਵਿਨ ਨਿਊਸਮ, ਉਹਦੇ ਸਿਰਫ ਸਿਗਨੇਚਰ ਹੋਣੇ ਸੀ ਬਿੱਲ ਤੇ, ਤੇ ਉਹ ਬਿੱਲ ਕਾਨੂੰਨ ਦੇ ਵਿੱਚ ਤਬਦੀਲ ਹੋ ਜਾਣਾ ਸੀਗਾ। ਤੇ ਉਹ ਸਾਈਨ ਹੋਣ ਤੋਂ ਪਹਿਲਾਂ ਹੀ ਉਹ ਇਹਨਾਂ ਨੇ ਇਹਨਾਂ ਜਥੇਬੰਦੀਆਂ ਨੇ ਉਹ ਬਿੱਲ ਰੱਦ ਕਰਾ ਦਿੱਤਾ ਸੀਗਾ। ਸੋ ਇਹਨਾਂ ਸੋ ਕਾਲਡ ਹਿੰਦੂ ਜਥੇਬੰਦੀਆਂ ਦਾ ਇਹ ਕਹਿਣਾ ਆ ਕਿ ਜਿਹੜੇ ਸਿੱਖ ਆ ਇਹ ਐਸ ਬੀ ਚਾਰ ਜ਼ੀਰੋ ਤਿੰਨ ਜਾਂ ਪੰਜ ਜ਼ੀਰੋ ਨੌਂ ਵਰਗੇ ਬਿੱਲ ਲਿਆ ਕੇ ਇਹਨਾਂ ਸਿੱਖਾਂ ਦਾ ਇਹ ਮਕਸਦ ਆ ਕਿ ਇਹ ਹਿੰਦੂ ਫੋਬੀਆ ਫੈਲਾ ਰਹੇ ਆ। ਇਸਲਾਮਾਫੋਬੀਆ ਸ਼ਬਦ ਮੈਂ ਕਾਫੀ ਸੁਣਿਆ ਸੀ ਮੀਡੀਆ ਦੇ ਵਿੱਚ, ਤੇ ਪਰ ਇਹ ਜਿਹੜਾ ਹਿੰਦੂ ਫੋਬੀਆ ਸ਼ਬਦ ਆ ਇਹਨਾਂ ਨੇ ਇਹਨਾਂ ਜਥੇਬੰਦੀਆਂ ਨੇ ਘੜਿਆ ਕਿ ਜੀ ਸਿੱਖ ਸਾਨੂੰ ਬਦਨਾਮ ਕਰਨ ਦੀ ਖਾਤਰ ਇਹ ਬਿੱਲ ਲਿਆ ਰਹੇ ਆ। ਹੁਣ ਲੌਜੀਕਲੀ ਸੋਚਣ ਵਾਲੀ ਗੱਲ ਆ ਕਿ ਜਿਹੜਾ ਐਸ ਬੀ ਚਾਰ ਜ਼ੀਰੋ ਤਿੰਨ ਆ, ਜਿਹੜਾ ਇੱਕ ਬਿੱਲ ਸੀ ਜਾਤ ਪਾਤ ਦੇ ਖਿਲਾਫ ਸੀ, ਕੀ ਜੇ ਉਹ ਲਾਗੂ ਹੋ ਜਾਂਦਾ ਕੀ ਇਹ ਕੋਈ ਮਾੜੀ ਗੱਲ ਸੀ? ਜਾਂ ਐਸ ਬੀ ਪੰਜ ਜ਼ੀਰੋ ਨੌਂ ਜੇ ਲਾਗੂ ਹੋ ਜਾਵੇ ਕੀ ਇਹ ਮਾੜੀ ਗੱਲ ਆ? ਸੋ ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਇਹ ਜਥੇਬੰਦੀਆਂ ਕਿਹੜੇ ਮੂੰਹ ਦੇ ਨਾਲ ਇਹ ਗੱਲ ਕਹਿ ਸਕਦੀਆਂ ਕਿ ਇਹਨਾਂ ਬਿੱਲਾਂ ਦੇ ਦੁਆਰਾ ਜੀ ਸਿੱਖ ਜੀ ਸਾਨੂੰ ਬਦਨਾਮ ਕਰ ਰਹੇ ਆ। ਇਹ ਬਿੱਲਾਂ ਦਾ ਸਿਰਫ ਫਾਇਦਾ ਸਿੱਖਾਂ ਨੂੰ ਨਹੀਂ ਹੋਣਾ, ਇਹ ਆਮ ਜਿਹੜਾ ਕੈਲੀਫੋਰਨੀਆ ਦਾ ਨਾਗਰਿਕ ਆ ਉਹਨਾਂ ਨੂੰ ਫਾਇਦਾ ਹੋਣਾ। ਉਹਨਾਂ ਦੀ ਇਸ ਇਹਨਾਂ ਬਿੱਲਾਂ ਦੇ ਨਾਲ ਸੇਫਟੀ ਵਧੂਗੀ, ਇਹਨਾਂ ਬਿੱਲਾਂ ਦੇ ਦੁਆਰਾ ਡਿਸਕ੍ਰਿਮੀਨੇਸ਼ਨ ਘਟੂਗੀ। ਸੋ ਜੇ ਆਪਾਂ ਦੁਬਾਰਾ ਐਸ ਪੀ ਪੰਜ ਸੌ ਨੌਂ ਬਾਰੇ ਗੱਲ ਕਰੀਏ, ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਬਾਰੇ, ਇਹ ਤਕਰੀਬਨ ਦੋ ਹਫ਼ਤੇ ਪਹਿਲਾਂ ਜਿਹੜੀ ਪਬਲਿਕ ਸੇਫਟੀ ਹੀਅਰਿੰਗ ਸੀ ਉਹਦੇ ਵਿੱਚੋਂ ਇਹ ਬਿੱਲ ਕਲੀਅਰ ਹੋ ਚੁੱਕਾ ਤੇ ਅਪ੍ਰੈਲ ਇੱਕੀ ਸਾਢੇ ਦਸ ਵਜੇ ਸਵੇਰ ਨੂੰ ਸੈਕਰਾਮੈਂਟੋ ਦੀ ਕੈਪੀਟਲ ਬਿਲਡਿੰਗ ਦੇ ਵਿੱਚ ਅਗਲੀ ਹੀਅਰਿੰਗ ਹੋਣੀ ਆ, ਜੋ ਕਿ ਸੈਨੇਟ ਅਪਰੋਪਰੀਏਸ਼ਨਸ ਕਮੇਟੀ ਦੀ ਹੀਅਰਿੰਗ ਆ। ਸੈਨੇਟ ਅਪਰੋਪਰੀਏਸ਼ਨਸ ਕਮੇਟੀ ਦਾ ਮਕਸਦ ਇਹ ਹੁੰਦਾ ਆ, ਉਹਨਾਂ ਨੇ ਇਹ ਦੇਖਣਾ ਹੁੰਦਾ ਵੀ ਜਿਹੜੇ ਬਿੱਲ ਪੇਸ਼ ਹੋ ਰਹੇ ਆ ਕੀ ਉਹ ਕੈਲੀਫੋਰਨੀਆ ਦੇ ਬਜਟ ਦੇ ਵਿੱਚ ਅਕੋਮੋਡੇਟ ਕੀਤੇ ਜਾ ਸਕਦੇ ਆ ਕਿ ਨਹੀਂ। ਸੋ ਜਿਹੜਾ ਜਨਰਲ ਫੰਡ ਹੁੰਦਾ ਕੈਲੀਫੋਰਨੀਆ ਦਾ, ਉਹਦੀ ਲਿਮਟ ਹੁੰਦੀ ਪੰਜਾਹ ਹਜ਼ਾਰ। ਸੋ ਜਿਹੜਾ ਵੀ ਬਿੱਲ ਦਾ ਖਰਚਾ ਪੰਜਾਹ ਹਜ਼ਾਰ ਤੋਂ ਵੱਧ ਹੋਣਾ, ਜਿਹੜਾ ਜਨਰਲ ਫੰਡ 'ਚ ਆਉਣਾ, ਉਹਦੀ ਫੇਰ ਸੈਨੇਟ ਅਪਰੋਪਰੀਏਸ਼ਨਸ ਕਮੇਟੀ ਦੀ ਹੀਅਰਿੰਗ ਹੁੰਦੀ ਆ। ਤੇ ਜਿਹੜੇ ਸਪੈਸ਼ਲ ਫੰਡ ਆ ਉਹਦਾ ਲਿਮਟ ਹੁੰਦੀ ਹੈ ਡੇਢ ਲੱਖ ਡਾਲਰ। ਸੋ ਜਿਹੜੇ ਵੀ ਬਿੱਲ ਦੀ ਸਪੈਸ਼ਲ ਫੰਡ ਦੇ ਵਿੱਚੋਂ ਫੰਡਿੰਗ ਹੋਣੀ ਆ ਉਹਦੀ ਲਿਮਟ ਹੈਗੀ ਹੈ ਡੇਢ ਲੱਖ। ਸੋ ਡੇਢ ਲੱਖ ਤੋਂ ਉੱਤੇ ਜਿਹੜਾ ਵੀ ਬਿੱਲ ਦੀ ਕਾਸਟ ਆਉਂਦੀ ਆ ਉਹਦੀ ਵੀ ਫਿਰ ਹੀਅਰਿੰਗ ਹੁੰਦੀ ਆ ਸੈਨੇਟ ਅਪਰੋਪਰੀਏਸ਼ਨਸ ਕਮੇਟੀ ਵੱਲੋਂ। ਕੈਲੀਫੋਰਨੀਆ ਦੀ ਜਿਹੜਾ ਬਜਟ ਆ ਪਹਿਲੀ ਵਾਰੀ ਇਹ ਡੈਫਿਸਿਟ 'ਚ ਜਾ ਰਿਹਾ। ਪਿਛਲੀ ਵਾਰੀ ਵੀਹ ਗਿਆਰਾਂ ਦੇ ਵਿੱਚ ਕੈਲੀਫੋਰਨੀਆ ਦਾ ਜਿਹੜਾ ਸਟੇਟ ਬਜਟ ਸੀਗਾ ਉਹ ਡੈਫਿਸਿਟ ਦੇ ਵਿੱਚ ਗਿਆ ਸੀਗਾ, ਘਾਟੇ ਦੇ ਵਿੱਚ ਗਿਆ ਸੀਗਾ। ਸੋ ਇਹ ਪਹਿਲੀ ਵਾਰੀ ਹੋਇਆ ਚੌਦਾਂ ਸਾਲਾਂ 'ਚ ਕਿ ਕੈਲੀਫੋਰਨੀਆ ਦਾ ਜਿਹੜਾ ਬਜਟ ਆ ਉਹ ਘਾਟੇ ਦੇ ਵਿੱਚ ਆ। ਸੋ ਹੁਣ ਇਹ ਦੇਖਣ ਦੀ ਲੋੜ ਆ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕਿ ਇਹ ਬਿੱਲ ਪਾਸ ਹੋਊਗਾ ਕਿ ਨਹੀਂ। ਸੋ ਪਰ ਇਹ ਸਿੱਖ ਸੰਗਤਾਂ ਨੂੰ ਬੇਨਤੀ ਹੈ ਜਿਹੜੀਆਂ ਕੈਲੀਫੋਰਨੀਆ ਦੇ ਵਿੱਚ ਰਹਿੰਦੀਆਂ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਅਪ੍ਰੈਲ ਇੱਕੀ ਸਾਢੇ ਦਸ ਵਜੇ ਸਵੇਰ ਨੂੰ ਸੈਕਰਾਮੈਂਟੋ ਸ਼ਹਿਰ ਕੈਪੀਟਲ ਬਿਲਡਿੰਗ ਦੇ ਵਿੱਚ, ਤਾਂ ਕਿ ਇਹ ਦਿਖਾ ਸਕੀਏ ਕਿ ਜਿਹੜੇ ਸਿੱਖ ਬਹੁਤ ਗਿਣਤੀ ਦੇ ਵਿੱਚ ਇਸ ਬਿੱਲ ਦੀ ਸਪੋਰਟ ਕਰਦੇ ਨੇ।